ਮਾਨ ਸਾਹਿਬ, ਮਾਨ ਸਾਹਿਬ, ਥੀਏਵਾਲ ਪਿੰਡ ਮੈਂ ਗਿਆ, ਕਹਿੰਦੇ ਪਿਛਲੇ ਚਾਲੀ ਪੰਤਾਲੀ ਸਾਲਾਂ ਤੋਂ ਇੱਥੇ ਜਿਹੜੀ ਸ਼ਰਾਬ ਉਹ ਵੇਚੀ ਜਾ ਰਹੀ ਸੀ। ਥੀਏਵਾਲ ਪਿੰਡ ਦੇ ਬਿਲਕੁਲ ਸਾਹਮਣੇ ਕੇਵਲ ਸੜਕ ਪਾਰ ਕਰਨੀ ਹੈ, ਪੁਲਿਸ ਚੌਂਕੀ ਹੈ ਪੰਘਾਲੀ। ਕੀ ਪੁਲਿਸ ਨੂੰ ਇੰਨੀ ਨਜ਼ਦੀਕ ਨਹੀਂ ਪਤਾ ਲੱਗਿਆ ਕਿ ਨਸ਼ਾ ਵੇਚਿਆ ਜਾ ਰਿਹਾ?
ਇਹੀ ਤਾਂ ਇਹੀ ਤਾਂ ਦੁੱਖ ਹੈ ਨਾ, ਚਾਲੀ ਪੰਤਾਲੀ ਸਾਲਾਂ ਤੋਂ ਮਤਲਬ ਜਿਹੜਾ ਲੱਗਿਆ ਹੋਇਆ ਸਿਉਂਕ ਹੈ, ਉਹ ਹੁਣ ਕਰ ਤਾਂ ਰਹੇ ਹਾਂ ਅਸੀਂ ਆਪਣੇ ਵੱਲੋਂ ਤਾਂ, ਪਰ ਉਦੋਂ ਦੇ ਜਿਹੜੇ ਜਿਹੜਾ ਹਲਕਾ ਪੈਂਦਾ ਉਹਨਾਂ ਦਾ ਉਹਨਾਂ ਦਾ ਨਾਂ ਤਾਂ ਸਮਗਲਿੰਗ ਤੇ ਵਿੱਚ ਜ਼ਮਾਨਤ ਤੇ ਨੇ। ਉਹ ਤਾਂ ਇੱਥੇ ਆ ਕੇ ਮਤਲਬ ਅਫਸੋਸ ਵੀ ਕਰਕੇ ਗਏ ਨੇ, ਉਹ ਜ਼ਮਾਨਤਾਂ ਤੇ ਆਪ ਜ਼ਮਾਨਤਾਂ ਤੇ ਨੇ ਸਮਗਲਿੰਗ 'ਚ, ਉਹਨਾਂ ਦਾ ਕੇਸ ਚੱਲਦੇ ਆ ਸੁਪਰੀਮ ਕੋਰਟਾਂ 'ਚ। ਸੋ ਇਹ ਇਹ ਮਤਲਬ ਜਦੋਂ ਬਾਗ ਦਾ ਮਾਲੀ ਬੇਈਮਾਨ ਹੋ ਜੇ, ਫਿਰ ਬਾਗ ਦੀ ਰਾਖੀ ਕੌਣ ਕਰੂਗਾ ਜੀ? ਬਾਗ ਤਾਂ ਉੱਜੜਨਗੇ। ਸੋ ਕੋਸ਼ਿਸ਼ ਕਰ ਰਹੇ ਹਾਂ ਕਿ ਕਿ ਮਤਲਬ ਇਸ ਤੋਂ ਪਹਿਲਾਂ ਕਿ ਹੋਰ ਵੱਡੀਆਂ ਘਟਨਾਵਾਂ ਜਾਂ ਕੋਈ ਹੋਰ ਜ਼ਿਆਦਾ ਨੁਕਸਾਨ ਜਾਨੀ ਤੌਰ ਤੇ ਹੋਵੇ, ਅਸੀਂ ਉਹਨਾਂ ਤੇ ਪਹਿਲਾਂ ਹੀ ਨੱਥ ਪਾ ਲਈਏ।
ਔਰ ਵੇਖੋ, ਸੀਐਮ ਸਾਹਿਬ ਆਣਗੇ, ਦੁੱਖ ਸਾਂਝਾ ਕਰਨਗੇ, ਉਹਨਾਂ ਦੀ ਜ਼ਿੰਮੇਵਾਰੀ ਹੈ। ਮਗਰ ਮੈਂ ਪੁੱਛਣਾ ਚਾਹੁੰਦਾ, ਫੇਲੀਅਰ ਕਿਹਦਾ? ਤੁਸੀਂ ਤਾਂ ਬੜੀਆਂ ਬਿਲਡਿੰਗਾਂ ਢਾਹ ਰਹੇ ਸੀਗੇ, ਨਸ਼ੇ ਦੇ ਖਿਲਾਫ ਆਪ ਦੀ ਮੁਹਿੰਮ ਚਲਾ ਰਹੇ ਸੀ, ਕੀ ਹੋਇਆ ਫਿਰ? ਨਸ਼ਾ ਤਾਂ ਤੁਹਾਡੇ ਨੱਕ ਥੱਲੇ ਵਿਕ ਰਿਹਾ।
ਇਕੱਤੀ ਮਈ ਤੱਕ ਕਿਹਾ ਸੀ ਨਸ਼ਾ ਮੁਕਤ ਪੰਜਾਬ ਬਣਾਵਾਂਗੇ ਜੀ।
ਔਰ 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 ਕੀ ਤੁਸੀਂ ਕੱਲਾ ਗਰੀਬ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਕੇ ਚਲੇ ਜਾਓਗੇ? ਕੀ ਉਹਨਾਂ ਦੀ, ਕਿਉਂਕਿ ਉਹ ਜਿਹੜੇ ਇਹਨਾਂ ਦੀ ਡੈਥ ਹੋਈ ਆ, ਉਹਨਾਂ ਦੇ ਬ੍ਰੈਡ ਅਰਨਰ ਸੀ, ਉਹਨਾਂ ਦੇ ਘਰ ਤੇ ਉਹਨਾਂ ਦੇ ਘਰ ਦਾ ਗੁਜ਼ਰ ਹੁੰਦਾ ਸੀ, ਔਰ ਉਸ ਉਹਨਾਂ ਦੀ ਕਿਵੇਂ ਬਾਂਹ ਫੜੋਗੇ? ਕੰਪਨਸੇਸ਼ਨ ਕੀ ਦਿਓਗੇ? ਮੈਂ ਤਾਂ ਸਵੇਰੇ ਮੰਗ ਕੀਤੀ ਹੈ, ਮੈਂ ਕੰਪਨਸੇਸ਼ਨ ਦਿਓ ਪੱਚੀ ਲੱਖ। ਔਰ ਮੈਂ ਕਿਉਂ ਕੀਤੀ ਹੈ, ਮੈਂ ਤੁਹਾਨੂੰ ਇਹ ਦੱਸ ਦਿਆਂ। ਗਿਆਰਾਂ ਹਜ਼ਾਰ ਕਰੋੜ ਰੈਵਨਿਊ ਇਹ ਕਮਾ ਰਿਹਾ ਜੀ ਸ਼ਰਾਬ ਤੋਂ, ਆਮਦਨ ਇਹਨਾਂ ਦੀ ਗਿਆਰਾਂ ਹਜ਼ਾਰ ਕਰੋੜ, ਤੇ ਜੇ ਪੱਚੀ ਪੱਚੀ ਲੱਖ ਦੇ ਵੀ ਦਿੱਤਾ ਪੰਦਰਾਂ ਜੀਆਂ ਦੇ ਪਰਿਵਾਰਾਂ ਨੂੰ, ਤੇ ਇਹਨਾਂ ਦਾ ਪੰਜ ਕਰੋੜ ਨਹੀਂ ਬਣਦਾ ਇਹਨਾਂ ਦਾ। ਜਦ ਤੁਸੀਂ ਆਮਦਨ ਕਰ ਰਹੇ ਹੋ। ਔਰ ਤੁਸੀਂ ਵੱਡੀ ਗੱਲ ਵੇਖੋ, ਇੱਕ ਬੜੀ ਵੱਡੀ ਸਾਜ਼ਿਸ਼ ਚੱਲ ਰਹੀ ਹੈ ਅੰਮ੍ਰਿਤਸਰ ਜ਼ਿਲ੍ਹੇ 'ਚ। ਇਹ ਨਜਾਇਜ਼ ਸ਼ਰਾਬ ਵਿਕ ਕਿਉਂ ਰਹੀ ਹੈ? ਕਿਉਂਕਿ ਨਹੀਂ, ਮਜਬੂਰੀ ਕਿਉਂ? ਕਿਉਂਕਿ ਐਮ ਆਰ ਪੀ ਤੇ ਜਿਹੜੇ ਸ਼ਰਾਬ ਵੇਚ ਰਹੇ ਸੀ, ਉਹਨਾਂ ਨੂੰ ਤਾਂ ਤੁਸੀਂ ਬੰਦ ਕਰਾ ਰਹੇ ਹੋ ਰਿਟੇਲ ਪ੍ਰਾਈਸ ਤੇ, ਔਰ ਤੁਸੀਂ ਜਿਹੜੇ ਪ੍ਰੋਫਿਟ ਕਮਾ ਰਹੇ ਸੀ, ਜਿਹੜੇ ਇਹਨਾਂ ਦੇ ਆਮ ਆਦਮੀ ਪਾਰਟੀ ਨਾਲ ਰਲੇ ਆ, ਉਹਨਾਂ ਦੇ ਪਾਰਟਨਰ ਨੇ, ਸਾਰਾ ਹੀ ਪਰਦਾ ਫਾਸ਼ ਹੋਊਗਾ, ਲੋਕ ਆਪ ਦੱਸਣਗੇ। ਔਰ ਇਸੇ ਕਾਰਨ ਕਰਕੇ ਉਹ ਸ਼ਰਾਬ ਮਹਿੰਗੀ ਹੋ ਗਈ, ਫਿਰ ਉਹ ਦੂਜੀ ਸ਼ਰਾਬ ਵੱਲ ਹੋ ਗਏ ਤੇ ਅੱਜ ਨੁਕਸਾਨ ਹੋ ਗਿਆ। ਸੋ ਮੈਂ ਨੌਕਰੀ ਦੀ ਮੈਂ ਨੌਕਰੀ ਦੀ ਕੰਪਨਸੇਸ਼ਨ ਦੀ, ਕਾਰਵਾਈ ਦੀ, ਪਰਚੇ ਦਰਜ ਕਰਨ ਦੀ ਮੰਗ ਕਰਦਾ। ਔਰ ਇਹਦੇ 'ਚ ਕਿ ਇਕੱਲਾ ਛੋਟੇ ਅਫਸਰਾਂ ਦੇ ਗਾਜ ਡਿੱਗਣ ਨਾਲ ਕੁਝ ਨਹੀਂ ਹੋਣਾ, ਮਸਲਾ ਤਾਂ ਬਹੁਤ ਵੱਡੇ ਲੈਵਲ ਤੇ ਚੱਲ ਰਿਹਾ। ਔਰ ਇਹ ਬੰਦਿਆਂ ਨੇ ਕੁਝ ਦਿਨ ਪਹਿਲਾਂ, ਇਹ ਜਿਹੜੇ ਵੱਡੇ ਸ਼ਰਾਬ ਦੇ ਧਨਾਢ ਠੇਕੇਦਾਰ ਨੇ, ਇੱਕ ਪਾਰਟੀ ਸੀਐਮ ਸਾਹਿਬ ਨੇ ਦਿੱਤੀ ਸੀ ਉਹ ਫਾਰਮ ਤੇ ਬਾਗ, ਜਿਹੜਾ ਕਿਹੜਾ ਫਾਰਮ ਹੈ ਚੰਡੀਗੜ੍ਹ ਤੋਂ ਬਾਹਰ, ਸੁਰਜੀਤ ਬਾਗ, ਉੱਥੇ ਵੀ ਕਈ ਪਹੁੰਚੇ ਸੀ। ਸੋ ਬੜਾ ਕੁਝ ਹੈ, ਪੋਲਿਟਿਕਸ ਨਹੀਂ, ਇਹ ਆਪ ਇਨਕੁਆਇਰੀ ਕਰਨ, ਸੱਚਾਈ ਸਾਹਮਣੇ ਲਿਆਉਣ, ਕਾਰਵਾਈ ਕਰਨ। ਹਾਂ, ਛੋਟੇ ਮੋਟੇ ਬੰਦਿਆਂ ਕਰਿੰਦਿਆਂ ਤੇ ਵੜ ਕੇ ਅੱਜ ਕਾਰਵਾਈ ਕਰਤੀ ਹੈ।
ਸੋਲਾਂ ਮੌਤਾਂ ਲਈ ਸਿੱਧੇ ਤੌਰ ਤੇ ਕਿਹਨੂੰ ਜ਼ਿੰਮੇਵਾਰ ਮੰਨਦੇ ਹੋ?
ਜ਼ਿੰਮੇਵਾਰ ਕਿਹਨੂੰ ਮੰਨਦੇ ਹੋ?
ਸਰਕਾਰ ਨੂੰ, ਐਕਸਾਈਜ਼ ਮਿਨਿਸਟਰ ਨੂੰ ਅਸਤੀਫਾ ਦੇਣਾ ਚਾਹੀਦਾ ਜੀ ਇਮੀਡੀਏਟਲੀ।
ਐਕਸਾਈਜ਼ ਮਿਨਿਸਟਰ ਦਾ ਅਸਤੀਫਾ ਅਸਤੀਫਾ
ਔਰ ਪੁਲਿਸ ਦਾ ਟੋਟਲ ਫੇਲਿਅਰ ਹੈ, ਕਿਉਂਕਿ ਪੁਲਿਸ ਔਰ ਐਕਸਾਈਜ਼ ਅਫੀਸ਼ੀਅਲਸ, ਈਟੀਸੀ, ਡੀਜੀਪੀ ਔਰ ਇੱਥੋਂ ਦੇ ਆਲਾ ਅਫਸਰਾਂ ਤੇ ਕਾਰਵਾਈ ਹੋਣੀ ਚਾਹੀਦੀ, ਕਿਉਂਕਿ ਇਹ ਤਾਂ ਰੋਜ਼ ਰੌਲਾ ਪਾਉਂਦੇ।
ਰਾਤੋਂ ਰਾਤ ਪੁਲਿਸ ਨੇ, ਮਜੀਠੀਆ ਸਾਹਿਬ, ਰਾਤੋਂ ਰਾਤ
ਡੀ ਡੀਜੀਪੀ ਸਾਹਿਬ ਰੋਜ਼ ਲਾਈਵ ਹੁੰਦੇ ਆ ਕਿ ਨਸ਼ਾ ਖਤਮ ਹੋ ਜਾਣਾ, ਫਲਾਣਾ ਹੋ ਜਾਣਾ, ਢੀਂਗ ਹੋ ਜਾਣਾ। ਮੈਂ ਪੁੱਛਣਾ ਚਾਹੁੰਦਾ, ਕੀ ਹੋਇਆ ਫਿਰ ਭਾਈ?
ਰਾਤੋਂ ਰਾਤ ਪੁਲਿਸ ਆਪਣੀ ਪਿੱਠ ਥਾਪੜ ਰਹੀ ਹੈ ਕਿ ਰਾਤੋਂ ਰਾਤ ਛੇ ਸੀ ਦੋਸ਼ੀ
ਸੋਲਾਂ ਮੌਤਾਂ ਹੋ ਗਈਆਂ ਉਸ ਤੋਂ ਬਾਅਦ।
ਉਹ ਜੀ ਇਹ ਜੇ
ਗ੍ਰਿਫਤਾਰ ਕਰ ਲਏ।
ਮਜੀਠੀਆ
ਮੇਰੇ ਕੋਲ ਪਤਾ ਲੱਗਿਆ, ਜਿਹੜੇ ਜਿਹੜੇ ਸੱਤ ਅੱਠ ਬੰਦੇ ਤੁਹਾਡੇ ਅੱਖਾਂ 'ਚ ਘੱਟਾ ਪਾਉਣ ਰਹੇ, ਅਸਲ ਉਹ ਬੰਦੇ ਹੀ ਨਹੀਂ ਆ,
ਮਜੀਠੀਆ ਸਾਹਿਬ,
ਤਾਂ ਬਿਲਕੁਲ ਇਹ
ਅਸਲ ਬੰਦੇ ਹੋਰ
ਤੁਹਾਡਾ ਹਲਕਾ
ਬਿਕਰਮ ਮਜੀਠੀਆ ਜਿਨ੍ਹਾਂ
ਨੇ।
ਤੁਹਾਡਾ ਹਲਕਾ ਹੈ, ਤੁਹਾਨੂੰ ਪਹਿਲਾਂ ਪਤਾ ਸੀਗਾ ਇਹ ਕੰਮ ਇੱਥੇ ਹੋ ਰਿਹਾ ਜੀ?
ਵੱਲੋਂ ਕਿ ਪ੍ਰਤਾਪ ਸਿੰਘ ਬਾਜਵਾ ਦੇ ਵਾਂਗ ਹਰਪਾਲ ਸਿੰਘ।
ਕੱਲ ਦਾ ਰੌਲਾ ਪਿਆ ਸੀ ਜੀ, ਪ੍ਰਸ਼ਾਸਨ ਦੱਬ ਰਹੀ ਸੀ, ਮੇਰੇ ਕੋਲ ਕੋਈ ਪ੍ਰੂਫ ਨਹੀਂ ਸੀ, ਕਿਉਂਕਿ ਇਹਨਾਂ ਨੇ ਸੰਸਕਾਰ ਕਰਾ
ਨਹੀਂ,
ਤਰਨ ਤਾਰਨ ਦੀ ਘਟਨਾ
ਲਿਆ।
ਸ਼ਰਾਬ ਵੇਚਣ ਦਾ ਪਤਾ ਸੀਗਾ ਜੀ?
ਦਾ ਤਰਨ ਤਾਰਨ ਦੀ ਘਟਨਾ ਦਾ ਹਲੇ ਤੱਕ ਇਨਸਾਫ ਨਹੀਂ ਹੋਇਆ, ਲੱਗਦਾ ਕਿ ਇੱਥੇ ਵੀ।
ਹਾਂਜੀ।